ਤੁਸੀਂ ਦੇਖ ਸਕਦੇ ਹੋ, ਬੱਚਿਆਂ ਨੂੰ ਅੱਜ ਸਨਮਾਨਿਤ ਵੀ ਕੀਤਾ ਗਿਆ ਹੈ ਐਨੂਅਲ ਫੰਕਸ਼ਨ ਤੇ। ਇਹਨਾਂ ਨੂੰ ਟਰੋਫੀਆਂ ਮਤਲਬ ਦਿੱਤੀਆਂ ਗਈਆਂ ਨੇ ਤੇ ਮੈਡਲ ਵੀ ਦੇਖੋ ਇਹਨਾਂ ਦੇ ਗਲਾਂ ਦੇ ਵਿੱਚ ਪਾਏ ਗਏ ਨੇ। ਇਹਦੇ ਨਾਲ ਗੱਲਬਾਤ ਕਰਦੇ ਆ। ਬੇਟਾ, ਕੀ ਨਾਂ ਹੈ ਆਪਣਾ?
ਮੈਮ, ਬੇਅੰਤ ਕੌਰ ਜੀ।
ਠੀਕ ਹੈ, ਤਾਂ ਤੁਹਾਨੂੰ ਅੱਜ ਮੈਡਲ ਵੀ ਦਿੱਤਾ ਗਿਆ, ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਹੈ?
ਸਾਨੂੰ ਮੈਡਲ ਪਾ ਕੇ ਬਹੁਤ ਵਧੀਆ ਲੱਗ ਰਿਹਾ ਹੈ ਅਤੇ ਜਿਸ ਕਰਕੇ ਅਸੀਂ ਇਸ ਮੁਕਾਮ 'ਤੇ ਪਹੁੰਚੇ, ਸਾਡੇ ਟੀਚਰ ਦਾ ਅਹੁਦਾ ਹੈ ਜਿਹੜਾ ਸਾਨੂੰ ਇਸ ਸਕੂਲ 'ਚ ਫੰਕਸ਼ਨ ਕਰਵਾਉਂਦੇ ਆ ਅਤੇ ਅਸੀਂ ਅੱਗੇ ਵਧਣ ਦਾ ਸਾਨੂੰ ਮੌਕਾ ਮਿਲਦਾ ਹੈ। ਇਹ ਸਾਡੇ ਟੀਚਰ ਦੀ ਹੋਨੋਤ ਕਰਕੇ ਹੀ ਹੈ।
ਠੀਕ ਹੈ, ਤੇ ਬੇਟਾ, ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਮਤਲਬ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਸਾਨੂੰ ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ। ਅਸੀਂ ਪਰਫੋਰਮੈਂਸ ਵੀ ਕੀਤੀ ਹੈ ਜੀ, ਸਾਨੂੰ ਆਪਣੇ 'ਤੇ ਬਹੁਤ ਮਾਣ ਹੈ ਜੀ।
ਪ੍ਰਾਈਜ਼ ਵੀ ਦਿੱਤੇ ਗਏ ਨੇ?
ਹਾਂਜੀ।
ਅੱਜ ਤੁਹਾਡੇ ਸਕੂਲ ਦੇ ਵਿੱਚ ਫੰਕਸ਼ਨ ਆਰਗੇਨਾਈਜ਼ ਕੀਤਾ ਗਿਆ ਹੈ।
ਹਾਂਜੀ ਹਾਂਜੀ।
ਤੁਹਾਨੂੰ ਉਹਦੇ ਬਾਰੇ ਤੁਸੀਂ ਕੀ ਮਤਲਬ ਬੱਚਿਆਂ ਨੂੰ ਮੋਟੀਵੇਸ਼ਨ ਦੇਣਾ ਚਾਹੋਗੇ, ਕੀ ਸਟਾਫ ਨੂੰ ਆਪਣਾ ਮੋਟੀਵੇਸ਼ਨ?
ਹਾਂਜੀ। ਹਾਂਜੀ, ਮੈਂ ਕਿਰਨ, lecturer political science, School of Eminence, but ਹੁਣ ਸੁਤੰਤਰਤਾ ਸੰਗਰਾਮੀ ਹਰਭਜਨ ਸਿੰਘ ਸਕੂਲ ਆਫ ਐਮੀਨੈਂਸ ਘੱਗਾ ਵਿੱਚੋਂ ਬੋਲ ਰਹੇ ਹਾਂ। ਸਾਡੇ ਅ, ਅੱਜ ਜਿਹੜਾ ਸੀ ਸਾਲਾਨਾ ਸਮਾਰੋਹ ਮਨਾਇਆ ਗਿਆ, ਜਿਹਦੇ ਵਿੱਚ ਅਸੀਂ ਸਾਰੇ ਬੱਚੇ ਅੱਸੀ ਪਰਸੈਂਟ ਤੋਂ ਅਬਵ ਵਾਲੇ ਜਿੰਨੇ ਬੱਚੇ ਸੀ, ਸਾਰਿਆਂ ਨੂੰ ਜਿਹੜੇ ਅਸੀਂ ਪ੍ਰਾਈਜ਼ ਦਿੱਤੇ ਨੇ ਅਤੇ ਇਸ ਤੋਂ ਇਲਾਵਾ ਜਿਹੜੇ ਨੱਬੇ ਤੋਂ ਉੱਪਰ ਵਾਲੇ ਨੇ, ਉਹਨਾਂ ਨੂੰ ਸਾਡੇ ਪ੍ਰਿੰਸੀਪਲ ਸਾਹਿਬਾਂ ਵੱਲੋਂ ਆਪਣੇ ਵੱਲੋਂ ਇਕਵੰਜਾ ਇਕਵੰਜਾ ਸੌ ਰੁਪਈਆ ਨਾਲ ਦਿੱਤਾ ਗਿਆ ਅਤੇ ਸਨਮਾਨਿਤ ਕੀਤਾ ਗਿਆ। ਅਤੇ ਸਾਡੇ ਦਰਮਿਆਨ ਜੋ ਵੀ ਮਹਿਮਾਨ ਪਹੁੰਚੇ ਸੀ, ਉਹਨਾਂ ਨੂੰ ਚਾਹ, ਖਾਣ ਪੀਣ ਦਾ ਇੰਤਜ਼ਾਮ ਅਤੇ ਪਲੱਸ ਬੱਚਿਆਂ ਦਾ ਖਾਣ ਪੀਣ ਦਾ ਇੰਤਜ਼ਾਮ ਅਤੇ ਬੱਚਿਆਂ ਨੂੰ ਬਾਅਦ 'ਚ ਲੱਡੂ ਵੀ ਵੰਡੇ ਗਏ।
ਠੀਕ ਹੈ।
ਅਤੇ ਇਸ ਹਾਂਜੀ, ਬਿਲਕੁਲ।
ਬੱਚਿਆਂ ਨੂੰ ਵੀ ਥੋੜਾ ਮੌਕਾ।
ਇਹਨਾਂ ਬੱਚਿਆਂ ਨੇ ਇੱਥੇ ਹੀ ਜਿਹੜਾ ਹੈ ਅਪ ਹੋਣਾ ਅਤੇ ਇੱਥੋਂ ਹੀ ਡਾਊਨ ਹੁੰਦੇ ਹੁੰਦੇ ਨੇ, ਕਿਉਂਕਿ ਜੇ ਅਸੀਂ ਉਤਸ਼ਾਹਿਤ ਕਰਾਂਗੇ ਤਾਂ ਸਾਡੇ ਬੱਚੇ ਉੱਚੇ ਜਾਣਗੇ, ਜੇ ਅਸੀਂ ਉਹਨਾਂ ਨੂੰ ਡੀਗ੍ਰੇਡ ਕਰਾਂਗੇ ਤਾਂ ਬੱਚੇ ਸਾਡੇ ਨੀਚੇ ਜਾਣਗੇ। ਸੋ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਕਿ ਬੱਚਿਆਂ ਨੂੰ ਅੱਗੇ ਆਉਣ ਦਾ ਮੌਕਾ ਮਿਲੇ। ਤੁਸੀਂ ਜਿਵੇਂ ਦੇਖ ਹੀ ਰਹੇ ਹੋ ਕਿ ਕਿਵੇਂ ਸਾਡੇ ਬੱਚੇ ਨੇ ਜਿਹੜੇ ਸਜ ਧਜ ਕੇ ਤਿਆਰ ਹੋਏ ਅਤੇ ਇਹਨਾਂ ਨੇ ਪਰਫੋਰਮੈਂਸ ਦਿੱਤੀਆਂ। ਇਹ ਸੌਖਾ ਨਹੀਂ ਹੁੰਦਾ ਸਟੇਜ ਦੇ ਉੱਤੇ ਪਰਫੋਰਮੈਂਸ ਦੇਣੀ। ਸੋ ਅਸੀਂ ਬੱਚਿਆਂ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਏ ਹੋਏ ਮਹਿਮਾਨ ਜਿਨ੍ਹਾਂ ਨੇ ਸਾਰਾ ਤਹੱਈਆ ਕੀਤਾ, ਉਹ ਨੇ ਸੁਤੰਤਰਤਾ ਸੰਗਰਾਮੀ ਹਰਭਜਨ ਸਿੰਘ ਦੀ ਬੇਟੀ ਸਤਪਾਲ ਕੌਰ ਸੋਹੀ ਢੀਂਡਸਾ ਅਤੇ ਉਹਨਾਂ ਦੇ ਜਿਹੜੇ ਨਾਲ ਹਸਬੈਂਡ ਆਏ ਸੀ ਢੀਂਡਸਾ ਸਾਹਿਬ, ਅਸੀਂ ਉਹਨਾਂ ਨੂੰ ਜੀ ਆਇਆਂ ਅਤੇ ਸਾਡੀ ਐਸਐਮਸੀ ਕਮੇਟੀ ਮੈਂਬਰ ਦਾ ਵੀ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। Thank you ਜੀ।